ਦੇਖੋ, ਇਸ ਤੋਂ ਇਹ ਸਾਬਤ ਹੁੰਦਾ ਹੈ ਕਿ ਆਪਾਂ ਕੇਵਲ ਇਸ ਨੂੰ ਬਹਿਸ ਦਾ ਮੁੱਦਾ ਬਣਾਇਆ ਹੋਇਆ ਹੈ। ਗੁਰਬਾਣੀ ਤਾਂ ਗੁਰੂ ਸਾਹਿਬ ਜੀ ਨੇ ਲਿਖੀ ਹੋਈ ਹੈ ਤੇ ਉਹੀ ਜਾਣਦੇ ਹਨ। ਗੁਰਸਿੱਖ ਨੂੰ ਗੁਰਬਾਣੀ ਵਿਚਾਰਨ ਦਾ ਪੂਰਾ ਹੱਕ ਹੈ, ਪਰ ਕਿਉਂਕਿ ਇਹ ਇੱਕ ਅਥਾਹ ਸਾਗਰ ਹੈ, ਆਪਾਂ ਇਸ ਤੇ ਕੋਈ ਦਾਅਵਾ ਨਹੀਂ ਕਰ ਸਕਦੇ। ਗੁਰਸਿੱਖਾਂ ਨਾਲ ਵਿਚਾਰ ਵੀ ਕਰਨੀ ਚਾਹੀਦੀ ਹੈ, ਪਰ ਬਹਿਸ ਨਹੀਂ। ਬਹਿਸ ਨਾਲ ਕੇਵਲ ਫਿੱਕ ਹੀ ਪੈਂਦੀ। ਬਾਕੀ ਰਹੀ ਗੱਲ ਪਾਠ ਦੀ, ਜਿੰਨਾ ਦਿਲ ਕਰਦਾ ਹੈ ਕਰੋ, ਯਕੀਨਨ ਜ਼ਿਆਦਾ ਕਰਨ ਨਾਲ ਕੋਈ ਨੁਕਸਾਨ ਨਹੀਂ ਹੋਵੇਗਾ।
ਵੀਰ ਜੀ, ਤੁਸੀਂ ਠੀਕ ਕਹਿ ਰਹੇ ਹੋ। ਅਸੀਂ ਵੀ ਬੱਸ ਸੁਣੀ ਸੁਣਾਈ ਬਹਿਸ ਵਿੱਚ ਹੀ ਪੈ ਗਏ।
ਬਿਲਕੁਲ, ਅਭਿਆਸ ਤਾਂ ਅਸੀਂ ਕੋਈ ਕਰਦੇ ਨਹੀਂ, ਜਿੰਨਾ ਚਿਰ ਬਹਿਸ ਨੂੰ ਲਾਇਆ ਹੈ। ਕਿਤੇ ਪਾਠ ਹੀ ਕਰ ਲਿਆ ਹੁੰਦਾ ਤਾਂ ਗੁਰੂ ਸਾਹਿਬ ਨੇ ਆਪ ਹੀ ਸੋਝੀ ਪਾ ਦੇਣੀ ਸੀ ਕਿ ਮੂਲ ਮੰਤਰ ਕਿੱਥੋਂ ਤੱਕ ਹੈ।
ਸ਼ੁਕਰ ਹੈ। ਵਿਚਾਰ ਅਤੇ ਬਹਿਸ ਵਿੱਚ ਫਰਕ ਸਮਝਣਾ ਚਾਹੀਦਾ ਹੈ। ਵਿਚਾਰ ਨਾਲ ਗੁਰੂ ਸਾਹਿਬ ਅਤੇ ਗੁਰਬਾਣੀ ਨਾਲ ਪਿਆਰ ਵੱਧਦਾ ਹੈ ਤੇ ਬਹਿਸ ਨਾਲ ਬਸ ਕੇਵਲ ਵਖਰੇਵਾਂ।